ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਕੋਰੇ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 4 ਨਗ ਲੈ ਕੇ ਆਂਦੇ ਆ ਜੀ, ਜਿਨ੍ਹਾਂ ਚੋਂ ਇੱਕ ਸੂਇਆ ਸਵਾਇਆ ਨਗ ਆ ਤੇ ਬਾਕੀ ਗੱਭਣ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ, ਨੰਬਰ ਸਕਰੀਨ ਤੇ ਚੱਲੂਗਾ। ਆਜੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਨਾਂ ਗੁਰਜੰਟ ਸਿੰਘ ਜੀ, ਪਿੰਡ ਕੋਰੇਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ।
ਮੋਬਾਈਲ ਨੰਬਰ ਜੀ?
7884434737।
ਠੀਕ ਆ।
ਹਾਂਜੀ।
ਚਾਰ ਨਗ ਆ ਜੀ ਅੱਜ?
ਹਾਂ, ਚਾਰ ਨਗ ਆ ਜੀ।
ਇਧਰੋਂ ਸ਼ੁਰੂ ਕਰਦੇ ਬਈ ਜਰਸੀ ਤੋਂ। ਸੂਆ ਕਿੰਨਵਾਂ ਜੀ?
ਦੂਜਾ ਸੂਆ ਸੂਣੀ ਹੈ ਜੀ ਇਹ।
ਕਿੰਨਾ ਕੁ ਸਮਾਂ ਕੱਢਦੀ ਹੈ?
ਬਸ ਡੰਗ ਦਿਹਾੜੀ ਆ ਜੀ, ਚਾਹੇ ਰਾਤ ਨੂੰ ਤਿਆਰ, ਹਾਂ, ਚਾਹੇ ਰਾਤ ਨੂੰ ਸੂਪੇ ਚਾਹੇ ਸਵੇਰ ਨੂੰ ਸੂਪੇ।
ਤਿਆਰ ਮੰਨ ਕੇ ਆਵੇ। ਕਿੰਨਾ ਦੁੱਧ ਕੱਢ ਜੂ ਬਾਈ?
ਪਹਿਲੇ ਸੂਏ ਦਾ ਰਿਕਾਰਡ ਆ ਜੀ 17 ਕਿਲੋ ਦਾ।
ਆ ਟਿਮਕਣੇ ਜੇ ਵੈਸੇ ਹੀ ਆ?
ਇਹ ਵੈਸੇ ਹੀ, ਹਾਂਜੀ।
ਠੀਕ ਆ, ਐਗਤੀ ਯਾਰ ਜਾਊ ਪਲੱਸ ਹੈ?
ਹਾਂ, ਪਲੱਸ ਜਾਊ।
ਥਣਾਂ ਦੀ ਭਾਰ ਪਿੱਛੇ ਦੀ?
ਜਮਾ ਓਕੇ ਆ ਜੀ।
ਫੁੱਲ ਗਾਰੰਟੀ ਆ?
ਹਾਂਜੀ।
ਠੀਕ ਆ, ਬਾਕੀ ਰੰਗ ਲੈ ਚੱਲੀ ਵੀਰੇ, ਰੰਗ ਪ੍ਰਿੰਟ ਪੂਰਾ ਚੰਗਾ, ਜਾਤ ਬਰੀਡ ਪੂਰੀ ਆ, ਸੋਹਣਾ ਮੋਟਾ ਥਣ, ਹੱਥੀ ਚਵਾਈ ਵਾਲਾ, ਫੋੜ ਛਾਂਗ ਭੋਰਾ ਵੀ ਨਹੀਂ, ਨਿੱਗਰ ਨਰੋਈ ਵੀ ਕਰਮ ਵਾਲੀ ਪੂਰੀ ਆ। ਦੇਖ ਸਕਦੇ ਹੋ ਤੁਸੀਂ ਹਵਾਨਾ ਫਿੱਟ ਫਿੱਟ। ਬਾਕੀ ਦੁੱਧ ਹੁੰਦਾ ਵੀਰੇ ਸੇਵਾ ਦੇ ਸਿਰ ਤੇ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਰੰਗ ਪ੍ਰਿੰਟ ਬੜਾ ਸੋਹਣਾ ਹਨਾ ਬਈ।
ਦੁੱਧ ਬਾਹਲਾ ਨਹੀਂ ਕਹਿੰਦੇ, 17 18 ਕਿਲੋ ਤਾਂ ਐਤਕੀ ਵੀ ਚਵਾਊ।
ਥਣ ਭਾਂਡੇ ਦੀ ਸਾਫ ਆ।
ਐਚ ਐਫ ਐਚ ਐਫ ਵਰਗਾ ਲੇਵਾ ਪਿਆ ਜਿਹੜਾ ਪੂਰੀ ਪੂਰੀ ਹਜੇ ਤਾਂ।
ਅੱਗੇ ਪਿੱਛੇ ਦਾ ਹਵਾਨਾ ਗਾ, ਕੋਈ ਆਏ ਨਹੀਂਗਾ ਬਈ ਜਾਂ ਤੱਕ ਅੱਗੇ ਨੂੰ ਹੀ ਆ ਤੇ ਜਾਂ ਪਿੱਛੇ ਨੂੰ ਹੀ ਆ। ਅੱਗੇ ਪਿੱਛੇ ਦਾ ਹਵਾਨਾ, ਬਾਕੀ ਹਨਾ ਬਰੀਡ ਵਾਈਜ਼ ਵੀ ਬਾਈ ਪੂਰੀ ਚੰਗੀ ਆ।
ਹਾਂਜੀ ਹਾਂਜੀ। ਹਾਂ, ਬਰੀਡ ਵੀ ਚੰਗੀ, ਹਾਂਜੀ।
ਲੈ ਚੱਲੀ ਵੀਰੇ, ਮੋਟਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਸੋਹਣਾ ਕੱਟ ਵਾਲਾ ਹਵਾਨਾ, ਕੁਆਲਿਟੀ ਤੁਸੀਂ ਇਹਦੀ ਚੈੱਕ ਕਰ ਹੀ ਸਕਦੇ ਹੋ। ਤੇ ਬਾਈ ਜਾਇਜ਼ ਜੀ ਡਿਮਾਂਡ ਹੀ ਕਰਨੀ ਆਪਾਂ, ਜਿਹੜੇ ਲੈਣੇ ਆ ਉਹੀ ਦੱਸਣ।
ਇਹ ਕਰ ਦਿਆਂਗੇ ਜੀ 55 ਚੋਂ ਮਾਣ ਤਾਨ ਖੁੱਲਾ।
ਹੋ ਜੂ ਖੁੱਲਾ ਮਾਨਤਾਨ?
ਹਾਂਜੀ, ਕਰ ਦਿਆਂਗੇ ਜੀ।
ਠੀਕ ਆ, 55,000 ਰੁਪਏ ਚੋਂ ਬਾਈ ਕਹਿੰਦਾ ਆਪਾਂ ਖੁੱਲਾ ਮਾਣ ਤਾਨ ਕਰ ਦਾਂਗੇ। 2 ਨੰਬਰ ਵੀਰੇ ਇਹਦਾ ਸੂਆ ਕਿੰਨਾ?
ਦੂਜਾ ਸੂਆ ਇਹ ਆ ਜੀ, ਇਹਦਾ ਹਫਤਾ ਰਹਿੰਦਾ ਸੂਣ ਦੇ ਵਿੱਚ।
ਠੀਕ ਆ ਜੀ, ਹਫਤਾ ਰਹਿੰਦਾ।
ਹਾਂਜੀ।
ਠੀਕ ਆ, ਖੁੱਲਾ ਹੀ ਲੈ ਜੂ ਜਾਨੀ।
ਹਾਂ, ਖੁੱਲਾ ਹੀ ਲੈ ਜੂ।
ਕਿੰਨਾ ਕੁ ਕੱਢ ਜੂ ਬਾਈ ਦੁੱਧ?
ਦੁੱਧ ਇਹ ਵੀ 16 17 ਕਿਲੋ ਦੇਊਗੀ ਐਤਕੀ, 15 ਕਿਲੋ ਰਿਕਾਰਡ ਪਹਿਲੇ ਸੂਏ ਦਾ।
ਥਣਾਂ ਦੀ ਫੁੱਲ ਗਾਰੰਟੀ ਆ।
ਜਮਾ ਓਕੇ ਜੀ, ਇਹ ਚੀਜ਼ ਦਾ ਆਪਣੀ ਘਰ ਤੱਕ ਦੀ ਗਾਰੰਟੀ ਹੋਊ।
ਠੀਕ ਆ, ਤੋਰ ਕੇ।
ਜੇ ਘਰੇ ਜਾ ਕੇ ਅਗਲਾ ਥਣਾਂ ਨੂੰ ਹੱਥ ਨਹੀਂ ਲਾਉਂਦਾ, ਜਿੱਦੇ ਸੂ ਵੀ ਤਾਂ ਸੂਣ ਤੱਕ ਵੀ ਗਾਰੰਟੀ ਹੋਊ।
ਠੀਕ ਆ ਜੀ।
ਜਿੱਦੇ ਸੂ ਵੀ ਥਣ ਚ ਕੋਈ 19 21 ਫਾਲਟ ਨਿਕਲੇ ਤਾਂ ਆਪਣੀ ਹੋਊ, ਅਗਲੇ ਦੀ ਨਹੀਂ।
ਠੀਕ ਆ, ਤੋਰ ਤਿੰਨਾਂ ਦੀ।
ਹਾਂਜੀ, ਦੋਨਾਂ ਵਹਿੜਾਂ ਦੀ, ਤਿੰਨਾਂ ਦੀ, ਗੱਭਣਾਂ ਦੀ, ਹਾਂਜੀ, ਤਿੰਨਾਂ ਦੀ ਗਾਰੰਟੀ ਆਪਣੀ ਹੋਊ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਜਿਹੜੇ ਦਿਨ ਹੁੰਦੇ ਆ ਵੀਰੇ ਉਹ ਮਾੜਾ ਮੋਟਾ ਗਾਂਹ ਪਿਛਾਂਹ ਵੀ ਹੋ ਜਾਂਦਾ ਹੁੰਦਾ, ਇੱਕ ਅੱਧਾ ਦਿਨ ਵੱਧ ਵੀ ਸਕਦਾ ਘੱਟ ਵੀ ਸਕਦਾ।
ਉਹ ਤਾਂ ਜੀ ਇੱਕ ਅੱਧਾ ਦਿਨ ਅੱਧਾ ਪਿੱਛਾ।
ਬਾਕੀ ਕੱਚੀ ਕੱਚੀ ਆ, ਤਿਆਰੀ ਸੋਹਣੀ ਕਰਦੀ ਹੁੰਦੀ ਆ, ਸੋਹਣਾ ਹਵਾਨਾ, ਫਿੱਟ ਫਿੱਟ ਵਾਲਾ, ਮੁੱਠੀ ਵਾਲਾ ਥਣ ਤੇ ਫੋੜ ਛਾਂਕੇ ਦੇ ਭੂਰਾ ਵੀ ਨਹੀਂ। ਜਾਤ ਬਰੀਡ ਦੀ ਪੂਰੀ ਚੰਗੀ ਆ, ਮੰਜੇ ਤੇ ਪਾਵਿਆਂ ਵਰਗੇ ਥਣ ਪਏ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਬਿਊਟੀ ਤੁਸੀਂ ਇਹਦੀ ਚੈੱਕ ਕਰ ਹੀ ਸਕਦੇ ਹੋ। ਜਾਤ ਬਰੀਡ ਹਨਾ ਬਾਈ ਚੰਗੀ ਆ।
ਜਾਤ ਬਰੀਡ ਚੰਗੀ, ਹਾਂਜੀ।
ਇਹਦੀ ਫਿਰ ਕੱਚੀ ਦੀ ਡਿਮਾਂਡ ਬਾਈ?
ਇਹਦੀ ਜੀ 52,000।
ਹੋ ਜੂ ਮਾੜਾ ਮੋਟਾ?
ਕਰ ਦਿਆਂਗੇ ਜੀ।
ਠੀਕ ਆ। ਨਗ ਨੰਬਰ ਆ ਗਿਆ ਬਾਈ ਆਪਣਾ 3, ਸਿੰਗਾਂ ਵਾਲੀ ਵੈੜ। ਇਹਦਾ ਸੂਆ ਕਿੰਨਵਾਂ ਜੀ?
ਇਹ ਵੀ ਦੂਜਾ ਸੂਆ ਸੂੰਦੀ ਆ ਜੀ।
ਦੂਜਾ ਸੂਆ, ਕਿੰਨਾ ਕੁ ਸਮਾਂ ਲੈਂਦੀ ਆ ਜੀ?
ਇਹ ਹਜੇ 12 ਦਿਨਾਂ ਦੀ ਕੱਚੀ ਆ ਜੀ।
ਹਜੇ ਖੁੱਲੇ ਹੀ ਲੈ ਜੂ।
ਹਾਂਜੀ। ਹਾਂਜੀ। ਅੱਜ 12 ਦਿਨਾਂ ਦੀ ਕੱਚੀ ਆ, ਅੱਜ ਮੁੱਲ ਵੀ ਉਹੋ ਜਿਹਾ ਹੀ ਹੋਊਗਾ।
ਠੀਕ ਆ। ਪਰ ਉਹੀ ਗੱਲ, ਅੱਜ ਮਿਲ ਵੀ ਅੱਧ ਚ ਹੀ ਜਾਣੀ ਆ ਹਨਾ। ਲੈ ਚੱਲੀ, ਪਹਿਲਾਂ ਤੋਰ ਕੇ ਦਿਖਾ ਦੀ।
ਹਾਂਜੀ ਹਾਂਜੀ।
ਸਿੰਗ ਮਾਰਦੀ ਮੂਰਦੀ ਤਾਂ ਨਹੀਂ ਬਾਈ?
ਨਾ ਜੀ, ਜਮਾਂ ਹੀ ਨਹੀਂ, ਆ ਵੇਖੋ ਲੈ।
ਜਿਵੇਂ ਮਰਜ਼ੀ ਕੋਈ ਝੂਟੀ ਜਾਵੇ।
ਗੱਲ ਹੀ ਕੋਈ ਜੇ ਘਰੇ ਵੀ ਅਗਲੇ ਦੇ ਮਾਰ ਜੇ, ਇਹ ਵੀ ਗੱਲ ਦੀ ਗਾਰੰਟੀ ਆਪਣੀ ਹੋ।
ਇਹ ਵੀ ਫੁੱਲ ਗਾਰੰਟੀ ਆ। ਠੀਕ ਆ ਵੀਰੇ।
ਹਾਂਜੀ
ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਛਾਂਗ ਇਹਦੇ ਵੀ ਨਹੀਂ ਭੋਰਾ, ਹਵਾਨਾ ਸੋਹਣਾ ਵੀਰੇ, ਐਨ ਨਿੱਗਰ ਨਰੋਈ ਆ ਹਨਾ, ਕੋਈ ਆਏ ਨਹੀਂ ਲਿੱਸੀ ਲਾਵੀ ਆ।
ਹਾਂਜੀ। ਮੁੱਲ ਆਪਾਂ ਤੋਕੜਾਂ ਵਾਲਾ ਹੀ ਕਰਨਾ ਬਰਾੜਾ ਇਹਦਾ ਵੀ।
ਇਹਦਾ ਵੱਛੀ ਵਾਲੇ ਭਾਅ ਚ ਹੀ ਲੈ ਜੇ ਅਗਲਾ, ਜੇ ਸਾਂਭ ਕੇ ਵੇਚਣੀ ਹੋਵੇ ਚਾਰ ਪੈਸੇ ਦੇਣ ਵਾਲੀ ਆ ਹਨਾ।
ਹਾਂਜੀ ਹਾਂ ਹਾਂਜੀ ਹਾਂਜੀ। ਦਿੰਦੀ ਆ ਜੀ, ਦਿੰਦੀ ਆ।
ਜਾਇਜ਼ ਜੀ ਡਿਮਾਂਡ ਫਿਰ।
ਇਹ 36,000 ਆ ਜੀ।
ਮਾਣ ਤਾਣ 35 ਦੀ ਜਾਨ ਦੇ।
ਕਰ ਦਿਆਂਗੇ ਜੀ, ਜਾਨ ਦੇ ਦਿਆਂਗੇ ਜੀ।
ਠੀਕ ਆ, ਧੱਕਾ ਕਰਦੀ ਆ ਹੈ, ਦੂਜੇ ਪਾਸੇ ਦੀ ਆ ਜਾ।
ਉਹ ਇੱਧਰ ਹਰੇ ਹਰੇ ਵੱਧ ਪਏ ਆ ਨਾ, ਹਰਿਆਂ ਨੂੰ ਜਾਂਦੀ ਆ।
ਠੀਕ ਆ, ਇਹ ਨਹੀਂ ਬਈ। ਠੀਕ ਆ, ਚੱਲ ਕੋਈ ਗੱਲ ਨਹੀਂ, ਇੱਧਰ ਦੀ ਘੁਕਾ ਕੇ ਦੂਜੇ ਪਾਸੇ ਬੰਨ ਦੇ, ਪਰ ਜਾਨ ਹੋਊਗੀ ਫੇਰ ਹੀ ਧੱਕੂਗੀ, ਜੇ ਲਿੱਸੀ ਲਾਵੀ ਹੋਊ ਫੇਰ ਕਿੱਥੇ ਧੱਕ ਦੂ।
ਆ ਇਹ ਤਾਂ ਗੱਲ ਹੈਗੀ ਆ ਜੀ।
35,000 ਦੀ ਬਾਈ ਕਹਿੰਦਾ ਦੇ ਦਾਂਗੇ। ਦਿਨ ਜ਼ਰੂਰ ਬਈ 12 ਵੀ ਲਿਜਾ ਸਕਦੀ ਹੈ ਤੇ 15 ਵੀ ਹੋ ਸਕਦੇ ਆ। ਨਗ ਨੰਬਰ ਆ ਗਿਆ ਬਾਈ 4 ਆਪਣਾ। ਇਹਦਾ ਸੂਆ ਕਿੰਨਵਾਂ ਜੀ?
ਇਹ ਆ ਸੂਆ ਜੀ, ਦੂਜਾ ਸੂਆ ਸੂਈ ਆ, ਮਗਰ ਇਹਦੇ ਵੱਛੀ ਆ।
ਠੀਕ ਆ, ਵੱਛੀ ਚੰਗੀ ਹੈਗੀ ਆ ਨਾ ਬਾਈ।
ਹਾਂਜੀ, 5 ਦਿਨ ਹੋ ਗਏ ਸੂਈ ਨੂੰ ਜੀ।
ਜੇਰ ਕੰਪਲੀਟ ਆ ਜੀ।
ਜੇ ਰੋਕੇ ਆ ਜੀ।
ਕਿੰਨਾ ਕੁ ਦੁੱਧ ਜੋਖ ਦਾਂਗੇ?
ਦੁੱਧ ਇਹ ਥੱਲੇ ਹੈਗਾ 10 ਕਿਲੋ ਤੋਂ ਬਾਹਰ ਸੀਗਾ, ਆਪਾਂ ਚੋ ਕੇ ਲਿਆਂਦੀ ਆ ਤੇ ਅੱਜ ਇਹਦੀ ਚਵਾਈ ਵੱਡੇ ਦਿਨ ਗਏ ਅਸੀਂ, ਆਈ ਥੋੜੀ ਜਿਹੀ ਦੂਰੋਂ ਆ, ਉੱਥੇ ਚੋਈ ਆ ਇਹ ਘੱਟੋ ਘੱਟ ਵੀ 11:30 ਟਾਈਮ, ਯਾਨੀ ਸਾਫ਼ ਹੋ ਕੇ ਆਈ ਆ ਵੈੜ ਹੁਣ।
ਹੂੰ ਹੂੰ ਠੀਕ ਆ।
ਹਾਂ,
ਜਾਣੀ ਹੁਣ ਆਪਾਂ ਵੀਡੀਓ ਬਣਾ ਰਹੇ ਆ 1:34 ਤੇ।
34 ਮਿੰਟ ਤੇ। ਹਾਂਜੀ, 11:30 12 ਵਜੇ ਦੀ ਚਵਾਈ ਹੋਈ ਆ, 2-2.5 ਘੰਟੇ ਹੋਏ।
ਠੀਕ ਆ, ਹਜੇ 2-2.5 ਘੰਟੇ ਹੀ ਹੋਏ ਆ।
ਜੇ ਤੜਕੇ ਹਸਿਆ ਉਹੀ 5 ਵਜੇ 6 ਵਜੇ ਚੋਈ ਹੁੰਦੀ ਤਾਂ ਆਪੇ ਲੇਵਾ ਸਾਨੂੰ ਇੱਥੇ ਹੋਣਾ ਸੀ।
ਜਾਣੀ 10 ਕਿਲੋ ਦੁੱਧ ਦੀ ਗਾਰੰਟੀ ਆ ਆਪਣੀ।
10 ਘਰੇ ਜਿਹੜਾ ਕੋਈ ਆਨਲਾਈਨ ਵੀ ਲਿਆਂਦਾ ਜੀ, ਦੁੱਧ ਆਪਣੀ 12 ਕਿਲੋ ਦੀ ਗਾਰੰਟੀ ਹੋਊ।
ਹੂੰ
ਜੇ ਤੇ ਤਿੰਨਾਂ ਦਿਨਾਂ ਤੱਕ 12 ਕਿਲੋ ਦੁੱਧ ਨਾ ਦੇਵੇ ਤੇ ਪੰਜਵੇਂ ਦਿਨ ਨੂੰ ਵਹਿੜ ਵੀ ਵਾਪਸ ਲਾਵਾਂਗੇ।
ਹੂੰ
ਦੁੱਧ 12 ਕਿਲੋ 11 ਵੀ ਰਹਿ ਗਿਆ ਤਾਂ।
ਹੂੰ ਠੀਕ ਆ, ਬੰਦਾ ਸਾਂਭਣ ਵਾਲਾ ਹੋਵੇ, ਹੋਊ ਵੀ ਮੱਝਾਂ ਵਰਗਾ।
ਹਾਂਜੀ ਹਾਂ, ਸਾਂਭਣ ਵਾਲਾ ਹੋਵੇ, ਮੱਝਾਂ ਵਰਗਾ ਹੋਊਗਾ।
ਆਪਣੇ ਘਰੇ 10 ਜੋਕ ਕੇ ਲੈ ਜੇ।
ਹਾਂ, ਆਪੇ ਘਰੇ 10 ਜੋਕ ਕੇ ਲੈ ਜੇ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਨਿੱਗਰ ਨਰੋਈ ਆ ਹਨਾ, ਇਹ ਥੋੜਾ ਜਿਹਾ ਸਾਹੀਵਾਲ ਦਾ ਟੱਚ ਪੈ ਗਿਆ ਹਨਾ ਬਾਈ, ਉਹ ਮੈਂ ਲੱਤ ਛਾੜ ਵਾਲੀ ਹੈ ਨਹੀਂ।
ਹਾਂਜੀ, ਠੰਡੀ ਸੀਲ ਪੂਰੀ ਹੈ ਜੀ। ਨਾ ਜਮਾਂ ਹੀ ਨਹੀਂ ਜੀ।
ਠੀਕ ਆ, ਇਹ ਬਾਈ ਕਹਿੰਦਾ ਤਾਜੀ ਆਈ ਆ ਬਈ, ਵੱਡੇ ਦਿਨ ਚੋ ਕੇ ਆਈ ਆ, ਉਹ ਹਿਸਾਬ ਨਾਲ ਜੱਜਮੈਂਟ ਲਾ ਲਿਓ। ਬਾਕੀ ਆਪਦੀ ਤਸੱਲੀ ਵਾਸਤੇ ਤੁਸੀਂ ਵੀਰੇ ਮਿਲਕਿੰਗ ਕਰ ਸਕਦੇ ਆ, ਕਿਉਂਕਿ ਤੁਸੀਂ ਪੈਸੇ ਲਾਉਣੇ ਆ ਹਨਾ। ਬੱਚਾ ਮਗਰ ਸੋਹਣੀ ਵੱਛੀ ਫੀਮੇਲ ਕਾਫ ਆ ਜੀ। ਤੇ ਇਹਦੀ ਕੀਮਤ ਵੀਰੇ?
ਇਹਦੀ 45,000 ਜੀ।
ਮਾਣ ਤਾਣ।
ਕਰ ਦਿਆਂਗੇ ਜੀ ਖੁੱਲ੍ਹਾ ਹੀ।
ਠੀਕ ਹੈ ਜੀ, 45,000 ਰੁਪਏ ਜੋ ਬਾਈ ਕਹਿੰਦਾ ਆਪਾਂ ਮਾਣ ਤਾਣ ਕਰ ਦਾਂਗੇ ਜੀ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।